ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪਹਿਲਾਂ ਭਾਈ ਆਪਾਂ ਢੋਲਕ ਦੇ ਬੱਚਿਆਂ ਨੂੰ ਦੱਸਣ ਬਾਰੇ, ਕਈ ਜਿਹੜੇ ਨਹੀਂ ਇੱਥੇ ਆ ਸਕਦੇ, ਘਰ ਬੈਠ ਕੇ ਵੀ ਰਿਹਰਸਲ ਕਰ ਸਕਦੇ ਨੇ, ਉਹਨਾਂ ਵਾਸਤੇ ਪਹਿਲਾ ਹੱਥ ਜਿਹੜਾ ਆਪਾਂ ਪਹਿਲਾਂ ਦੱਸਿਆ ਸੀ, ਤੇ ਹੁਣ ਆਪਾਂ ਦੂਜਾ ਹੱਥ ਦੱਸਾਂਗੇ ਬੱਚਿਆਂ ਨੂੰ, ਦੂਜੇ ਹੱਥ ਦੀ ਕਿਵੇਂ ਰਿਹਰਸਲ ਕਰ ਕਿਵੇਂ ਰਿਹਰਸਲ ਕਰਨੀ ਹੈ ਉਹਦੇ ਬਾਰੇ ਦੱਸਿਆ ਜਾ ਰਿਹਾ। ਜਿਹੜਾ ਪਹਿਲਾ ਹੱਥ ਸੀ ਉਹ ਆਪਾਂ ਇਸ ਤਰ੍ਹਾਂ ਰਿਹਰਸਲ ਕਰਨੀ ਸੀ, ਜਿਵੇਂ ਆਪਾਂ ਧਾਰਨਾ ਪੜ੍ਹਦੇ ਹਾਂ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਇਹ ਪਹਿਲਾ ਹੱਥ ਸੀ। ਹੁਣ ਆਪਾਂ ਦੂਜਾ ਹੱਥ ਦੱਸਣਾ ਜਿਹੜਾ ਅੱਜ ਹੁਣ ਜਿਹੜੀ ਰਿਹਰਸਲ ਕਰਨੀ ਹੈ, ਦੂਜਾ ਹੱਥ ਹੈ। ਇਹ ਧੱਫਾ ਇਹਨੂੰ ਕਹਿੰਦੇ ਨੇ, ਇਹਨੂੰ ਕਹਿੰਦੇ ਨੇ ਧੱਫਾ। ਇਹਦੀ ਰਿਹਰਸਲ ਕਰਨੀ ਹੈ ਤੇ ਬੱਚਿਆਂ ਨੂੰ ਬੇਨਤੀ ਹੈ ਘਰੇ ਬੈਠ ਕੇ ਵੀ ਆਪਣੇ ਵੀਡੀਓ ਵੱਲ ਵੇਖ ਕੇ ਵੀ ਰਿਹਰਸਲ ਕਰ ਸਕਦੇ ਹਨ। ਕਰਦੇ ਬੜੀ।